ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚ ਛੇਵਾਂ ਦਰਿਆ ਇਸ ਸਮੇਂ ਨਸ਼ੇ ਦਾ ਵਹਿ ਰਿਹਾ ਹੈ, ਜਿੱਥੇ ਸਰਕਾਰਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਪੰਜਾਬ ਪੁਲਿਸ ਲਗਾਤਾਰ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ, ਤਾਂ ਦੂਜੇ ਪਾਸੇ ਸਮਾਜ ਸੇਵੀ ਲੋਕ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਵੱਖ-ਵੱਖ ਕੋਸ਼ਿਸ਼ਾਂ ਕਰ ਰਹੇ ਨੇ। ਇਸੇ ਤਹਿਤ ਹੀ ਬਠਿੰਡਾ ਤੋਂ ਇੱਕ ਵੱਸਦਾ ਰਹੇ ਪੰਜਾਬ ਮਿਸ਼ਨ ਦਾ ਸਲੋਗਨ ਲੈ ਕੇ ਇੱਕ ਜੱਥਾ ਪੈਦਲ ਯਾਤਰਾ ਬਠਿੰਡਾ ਤੋਂ ਸ਼ੁਰੂ ਕਰਕੇ ਸ਼੍ਰੀ ਅੰਮ੍ਰਿਤਸਰ ਨੂੰ ਰਵਾਨਾ ਹੋਇਆ ਹੈ, ਜੋ ਕਿ ਚੱਲਦੇ ਹੋਏ Faridkot ਪਹੁੰਚਿਆ। ਵੱਸਦਾ ਰਹੇ ਪੰਜਾਬ ਦਾ ਸਲੋਗਨ ਲੈ ਕੇ ਇੱਕ ਮਹਿਲਾਵਾਂ ਦਾ ਜੱਥਾ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਵਿਖੇ ਨੂੰ ਰਵਾਨਾ ਹੋਇਆ, ਜੋ ਕਿ Faridkot ਪਹੁੰਚਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜੱਥੇ ਦੀ ਅਗਵਾਈ ਕਰ ਰਹੇ ਮਹਿਲਾਵਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦਾ ਦਰਿਆ ਵਹਿ ਰਿਹਾ ਹੈ, ਜਿਸ ਕਾਰਨ ਕਈ ਘਰ ਉਜੜ ਚੁੱਕੇ ਨੇ। ਉਹਨਾਂ ਦਾ ਸੰਕਲਪ ਹੈ ਕਿ ਉਹ ਅਰਦਾਸ ਕਰਨਗੇ ਸ਼੍ਰੀ ਦਰਬਾਰ ਸਾਹਿਬ ਵਿੱਚ ਜਾ ਕੇ ਕਿ ਪੰਜਾਬ ਪਹਿਲਾਂ ਦੀ ਤਰ੍ਹਾਂ ਹਰਿਆ ਭਰਿਆ ਖੁਸ਼ਹਾਲ ਹੋਵੇ ਤੇ ਨਸ਼ੇ ਦਾ ਦਲਦਲ ਵਿੱਚ ਜੋ ਲੋਕ ਫਸੇ ਹੋਏ ਨੇ ਉਹ ਨਿਕਲਣ। ਇਸ ਸਲੋਗਨ ਨੂੰ ਲੈ ਕੇ ਉਹਨਾਂ ਵੱਲੋਂ ਵਸਦਾ ਪੰਜਾਬ ਸਲੋਗਨ ਨਾਲ ਇਹ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਪੈਦਲ ਜਾ ਰਹੇ ਜੱਥੇ ਦੇ ਵਿੱਚ ਮਹਿਲਾਵਾਂ ਨੇ, ਹੋਰ ਕੀ ਦਿੱਤਾ ਸੰਦੇਸ਼। ਜੇਕਰ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਦਾ ਹੈ, ਇਸ ਨੂੰ ਸਬਸਕ੍ਰਾਈਬ ਕਰਨਾ, ਫੋਲੋ ਜ਼ਰੂਰ ਕਰਨਾ। ਧੰਨਵਾਦ ਦੋਸਤੋ।
ਵੱਸਦਾ ਰਹੇ ਪੰਜਾਬ ਪੈਦਲ ਮਾਰਚ ਜਿਹੜੀ ਹੈ ਬਠਿੰਡੇ ਤੋਂ ਸ਼ੁਰੂ ਕੀਤੀ ਹੈ ਦਰਬਾਰ ਸਾਹਿਬ ਤੱਕ, ਕਿਉਂਕਿ ਪੰਜਾਬ ਨੂੰ ਹੱਸਦਾ ਵਸਦਾ ਰਹਿਣ ਦਾ ਸੁਪਨਾ ਵੇਖ ਲਿਆ ਹੈ ਮੈਂ। ਇਸ ਭੈਣ ਨੇ ਇੱਕੋ ਹੀ ਸੁਪਨਾ, ਨਸ਼ਾ ਮੁਕਤ ਪੰਜਾਬ ਆਪਣਾ, ਨਸ਼ਿਆਂ ਤੋਂ ਮੁਕਤ ਪੰਜਾਬ ਦਾ ਸੁਪਨਾ ਵੇਖਿਆ ਹੈ ਤੇ ਉਹੀ ਸੁਪਨਾ ਪੂਰੇ ਪੰਜਾਬ ਨੂੰ ਦਿਖਾਉਣਾ ਹੈ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਦਿਖਾਉਣਾ ਹੈ ਕਿ ਨਸ਼ਾ ਮੁਕਤ ਪੰਜਾਬ ਆਪਣਾ ਕਿਹੋ ਜਿਹਾ ਹੋਊਗਾ। ਤੇ ਇਹਦੇ ਲਈ ਹੋਈ ਦਰਬਾਰ ਸਾਹਿਬ ਤੱਕ ਪੈਦਲ ਯਾਤਰਾ ਕੱਢਣ ਦਾ ਫੈਸਲਾ ਕੀਤਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰ ਰਹੀ ਹਾਂ ਕਿ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ ਤੇ ਅਸੀਂ ਇਸ ਅਲਾਮਤ ਤੋਂ ਲੜ ਸਕੀਏ, ਇਹਦਾ ਬਲ ਬਖਸ਼।